ਜਿੰਦੜੀ ਮਾਸੂਮ ਕੱਖਾਂ ਵਿੱਚ ਰੋਲਤੀ, ਜਿੰਦੜੀ ਮਾਸੂਮ ਕੱਖਾਂ ਵਿੱਚ ਰੋਲਤੀ, ਲਾਡਲੀ ਵੇ ਤੇਰੀ ਦੁੱਖਾਂ ਨੇ ਮਧੋਲਤੀ, ਲਾਡਲੀ ਵੇ ਤੇਰੀ ਦੁੱਖਾਂ ਨੇ ਮਧੋਲਤੀ। ਰੰਗ ਵਿੱਚ ਪੈ ਗਈ ਅੱਜ ਭੰਗ ਬਾਬਲਾ, ਰੰਗ ਵਿੱਚ ਪੈ ਗਈ ਅੱਜ ਭੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਪੈ ਗਿਆ ਜਵਾਈ ਤੇਰਾ ਮੁਖ ਮੋੜ ਕੇ, ਪੈ ਗਿਆ ਜਵਾਈ ਤੇਰਾ ਮੁਖ ਮੋੜ ਕੇ, ਬੈਠਾ ਤੇਰੀ ਧੀ ਨਾਲੋਂ ਨਾਤਾ ਤੋੜ ਕੇ, ਬੈਠਾ ਤੇਰੀ ਧੀ ਨਾਲੋਂ ਨਾਤਾ ਤੋੜ ਕੇ। ਜਿੰਦ ਦਿੱਤੀ ਸੂਲੀ ਉੱਤੇ ਟੰਗ ਬਾਬਲਾ, ਜਿੰਦ ਦਿੱਤੀ ਸੂਲੀ ਉੱਤੇ ਟੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਗੁੱਸੇ ਵਿੱਚ ਰਹਿੰਦੀ ਸੱਸ ਦੰਦ ਚੱਬਦੀ, ਗੁੱਸੇ ਵਿੱਚ ਰਹਿੰਦੀ ਸੱਸ ਦੰਦ ਚੱਬਦੀ, ਨਣਦ ਵੀ ਰਹਿੰਦੀ ਨਿੱਤ ਗਾਲਾਂ ਕੱਢਦੀ, ਨਣਦ ਵੀ ਰਹਿੰਦੀ ਨਿੱਤ ਗਾਲਾਂ ਕੱਢਦੀ। ਸਾਰਾ ਕੁਝ ਸਹਿੰਦੀ ਬਣ ਕੰਧ ਬਾਬਲਾ, ਸਾਰਾ ਕੁਝ ਸਹਿੰਦੀ ਬਣ ਕੰਧ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਘਰ ਵਿੱਚ ਰਹਿੰਦੀ ਸਦਾ ਹੀ ਲੜਾਈ ਐ, ਘਰ ਵਿੱਚ ਰਹਿੰਦੀ ਸਦਾ ਹੀ ਲੜਾਈ ਐ, ਦਿੰਦੇ ਰਹਿੰਦੇ ਮਿਹਣੇ ਦਾਜ ਕੀ ਲਿਆਈ ਐ, ਦਿੰਦੇ ਰਹਿੰਦੇ ਮਿਹਣੇ ਦਾਜ ਕੀ ਲਿਆਈ ਐ। ਬੋਲਦੇ ਨੇ ਰੋਜ਼ ਭੈੜਾ ਗੰਦ ਬਾਬਲਾ, ਬੋਲਦੇ ਨੇ ਰੋਜ਼ ਭੈੜਾ ਗੰਦ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਪੇਕਾ ਪਿੰਡ ਏਥੋਂ ਬੜਾ ਦੂਰ ਨੀ ਮਾਏ, ਪੇਕਾ ਪਿੰਡ ਏਥੋਂ ਬੜਾ ਦੂਰ ਨੀ ਮਾਏ, ਮਿਲ ਵੀ ਨਾ ਸਕਾਂ ਮਜਬੂਰ ਨੀ ਮਾਏ, ਮਿਲ ਵੀ ਨਾ ਸਕਾਂ ਮਜਬੂਰ ਨੀ ਮਾਏ। ਦੋਜ਼ਖਾਂ ਦੇ ਸਿਰ ਭਾਰੀ ਪੰਡ ਬਾਬਲਾ, ਦੁੱਖਾਂ ਦੀ ਸਿਰ ਭਾਰੀ ਪੰਡ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ।